ਪਿਸਤੌਲ ਦੀ ਨੋਕ ਤੇ ਪੈਟਰੋਲ ਪੰਪ ਤੇ ਪੰਦਰਾਂ ਹਜ਼ਾਰ ਰੁਪਏ ਦੀ ਲੁੱਟ ਕਰਕੇ ਬਾਈਕ ਸਵਾਰ ਹੋਏ ਫਰਾਰ, ਘਟਨਾ ਸੀਸੀਟੀਵੀ ਵਿੱਚ ਕੈਦ। ਤੁਹਾਨੂੰ ਦੱਸ ਦਈਏ ਕਿ ਦਿਨ ਦਿਹਾੜੇ ਦੋ ਬਾਈਕ ਸਵਾਰ ਨੌਜਵਾਨਾਂ ਨੇ ਪੈਟਰੋਲ ਪੰਪ ਤੇ ਪਿਸਤੌਲ ਦੀ ਨੋਕ ਉੱਪਰ ਲੁੱਟ ਕੀਤੀ ਹੈ। ਗੁਰਦਾਸਪੁਰ ਦੇ ਵਿੱਚ ਆਏ ਦਿਨ ਲੁੱਟਾਂ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਹਨ। ਅੱਜ ਦਿਨ ਦਿਹਾੜੇ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਪੈਟਰੋਲ ਪੰਪ ਤੇ ਦੋ ਬਾਈਕ ਸਵਾਰ ਨੌਜਵਾਨ ਪਿਸਤੌਲ ਦੀ ਨੋਕ ਉੱਤੇ ਪੈਟਰੋਲ ਪੰਪ ਦੇ ਕਰਿੰਦੇ ਕੋਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਕੁਝ ਹੀ ਸਕਿੰਟਾਂ ਵਿੱਚ ਫਰਾਰ ਹੋ ਗਏ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਇੱਕ ਪੈਟਰੋਲ ਪੰਪ ਉੱਪਰ ਆਏ ਬਾਈਕ ਸਵਾਰਾਂ ਨੇ ਪੈਟਰੋਲ ਪੰਪ ਦੇ ਕਰਿੰਦੇ ਨੂੰ ਪਿਸਤੌਲ ਦਿਖਾ ਕੇ ਪੰਦਰਾਂ ਹਜ਼ਾਰ ਰੁਪਏ ਦੀ ਲੁੱਟ ਕਰਕੇ ਮੌਕੇ ਤੋਂ ਫਰਾਰ ਹੋ ਜਾਣ ਦੀ ਘਟਨਾ ਸਾਹਮਣੇ ਆਈ ਹੈ। ਗੱਲਬਾਤ ਕਰਦੇ ਹਾਂ ਇਸ ਲੁੱਟ ਦੇ ਸੰਬੰਧੀ ਅਧਿਕਾਰੀਆਂ ਨਾਲ, ਪੈਟਰੋਲ ਪੰਪ ਦੇ ਮਾਲਕਾਂ ਨਾਲ, ਕੀ ਕਹਿਣਾ ਹੈ ਉਹਨਾਂ ਦਾ।
ਕੀ ਨਾਮ ਹੈ ਆਪਣਾ ਔਰ ਕੱਲ ਕੀ ਜਿਹੜੀ ਘਟਨਾ ਸਾਰੀ ਜਿਹੜੀ ਹੋਈ ਸੀ?
ਮੈਂ ਸ- ਸਰ ਮੇਰਾ ਨਾਮ ਸੰਦੀਪ ਕੁਮਾਰ ਹੈ। ਮੈਂ ਨਿਰਮਲ ਐਚਪੀ ਦੇ ਨੰਡਾਲੇ ਕੰਮ ਕਰਦਾ ਸੇਲਮੈਨ ਦਾ। ਕੱਲ੍ਹ ਅਸੀਂ ਰੂਟੀਨ ਦੀ ਜਾਂ ਤਰ੍ਹਾਂ ਅਸੀਂ ਤਿੰਨ ਵਜੇ ਬੈਠੇ ਦੇ ਸੀ ਤੇ ਇੱਧਰੋਂ ਦੋ ਮੋਟਰਸਾਈਕਲ ਵਾਲੇ ਆਏ ਸ਼ਾਲੇ ਵਾਲੀ ਸਾਈਡ ਤੋਂ। ਸਾਡੇ ਲਾਗੇ ਆਣ ਕੇ ਇਹਨਾਂ ਨੇ ਰਿਵੋਲਵਰ ਕੱਢਿਆ ਤੇ ਸਾਨੂੰ ਕਹਿੰਦੇ ਜੋ ਕੁਛ ਆਇਆ ਕੱਢ ਦੋ। ਅਸੀਂ ਇੰਨੇ ਡਰ ਗਏ ਦੇ ਸੀ ਕਿ ਮਤਲਬ ਕਿ ਕੋਈ ਸਮਝ ਨਹੀਂ ਪਾਇਆ। ਅਸੀਂ ਨਾ ਜੋ ਕੁਛ ਆਇਆ ਕੱਢ ਕੇ ਰੱਖਤਾ। ਬਾਅਦ ਚ ਉਹ ਨੰਡਾਲੇ ਵਾਲੀ ਸਾਈਡ ਤੇ ਚੱਲ ਗਏ ਤੇ ਨਾਲ ਕਹਿ ਗਏ ਕਿ ਜੇ ਤੁਸੀਂ ਕਿਸੇ ਨੂੰ ਦੱਸਿਆ ਜਾਂ ਕੋਈ ਕੀਤਾ ਗੱਲਬਾਤ ਕੀਤੀ ਤੇ ਅਸੀਂ ਤੁਹਾਨੂੰ ਗੋਲੀ ਮਾਰ ਦਾਂਗੇ। ਫਿਰ ਅਸੀਂ ਆਪਣੇ ਮੈਨੇਜਰ ਨੂੰ, ਮੈਨੇਜਰ ਰੋਟੀ ਖਾਣ ਡਿਆ ਸੀ, ਫਿਰ ਮੈਂ ਉਹਨੂੰ ਦੱਸਿਆ, ਉਹਨਾਂ ਨੇ ਅਮ, ਮਹਾਜਨ ਸਾਹਿਬ ਨੂੰ ਦੱਸਿਆ, ਮੇਰੇ ਮਾਲਕ ਸਾਡੇ ਨੂੰ ਦੱਸਿਆ। ਫਿਰ ਉਹਨਾਂ ਨੇ ਫੋਨ ਫਾਨ ਕੀਤਾ ਕੰਟਰੋਲ ਰੂਮ ਤੇ, ਪੁਲਿਸ ਆ ਗਈ, ਚੰਦ ਮਿੰਟਾਂ ਹੀ ਪੁਲਿਸ ਆ ਗਈ ਤੇ ਬਸ ਇਹ ਵਾਰਦਾਤ ਹੋਈ।
ਕਦੀ ਕੋਈ ਪਹਿਲੇ ਵੀ ਇਸ ਰੋਡ ਤੇ ਘਟਨਾ ਹੋਈ ਹੈ?
ਨਹੀਂ ਸਰ, ਇਹੋ ਜਿਹੀ ਬ- ਪਹਿਲੀ ਫਸਟ ਟਾਈਮ ਹੋਈ ਹੈ।
ਤੇ ਮਨ 'ਚ ਕਿੰਨਾ ਕੁ ਉਸ ਸਮੇਂ ਜਿਹੜਾ ਇਸ ਚੀਜ਼ ਨੂੰ ਡਰ ਸੀ ਕਿ ਆਂਦੇ ਉਹਨਾਂ ਨੇ ਤੁਹਾਡੇ ਤੇ ਪਿਸਟਲ ਜਿਹੜੀ ਤਾਣਤੀ ਹੈ, ਰਿਵਾਲਵਰ ਜੋ ਵੀ ਸੀਗਾ?
ਹਾਂਜੀ।
ਤੇ ਕਿੰਨਾ ਕੁ ਮਨ 'ਚ ਉਸ ਸਮੇਂ ਖੌਫ ਸੀਗਾ ਇਸ ਚੀਜ਼ ਦਾ?
ਖੌਫ ਮੈਂ ਅਸੀਂ ਤਾਂ ਡਰ ਹੀ ਗਏ ਤੇ ਸਾਡੀਆਂ ਲੱਤਾਂ ਬਾਹਾਂ, ਮਤਲਬ ਫਸਟ ਅਸੀਂ ਸੁਣਿਆ ਹੀ ਲੋਕਾਂ ਨੂੰ ਕਿ ਪ- ਪੰਪ ਤੇ ਆਇਆ ਹੁੰਦਾ, ਅਸੀਂ ਖੁਦ ਸੁਣਿਆ ਕਿ ਪੰਪ ਤੇ ਆਇਆ ਗੱਲਬਾਤ ਹੁੰਦੀ ਹੈ। ਲੇਕਿਨ ਸਾਡੇ ਨਾਲ ਖੁਦ ਹੋਇਆ, ਸਾਨੂੰ ਪਤਾ ਹੀ ਨਹੀਂ ਲੱਗਾ ਕਿ ਅਸੀਂ ਬੁੰਦੜ ਹੀ ਗਏ ਸੀ, ਸਾਨੂੰ ਪਤਾ ਨਹੀਂ ਸੂਝ ਬੂਝ ਨਹੀਂ ਰਹੀ ਸਾਨੂੰ।
ਆਏ ਕਿਸ ਤਰਫ ਤੋਂ ਤੇ ਗਏ ਕਿਸ ਤਰਫ ਤੋਂ ਸੀ?
ਆਏ ਇੱਧਰੋਂ ਸਾਲੇ ਵਾਲੀ ਸਾਈਡ ਤੋਂ ਆਏ ਤੇ ਨੰਡਾਲੇ ਵਾਲੀ ਸਾਈਡ ਤੇ ਚਲ ਗਏ।
मेरा चम, चमन सिंह सर।
ਕੱਲ ਕੀ ਘਟਨਾ ਹੋਈ ਸੀ? ਕੀ ਗੱਲਬਾਤ ਹੋਈ?
सर, कल दो जने आए और इधर आके हमारी जेब पिस्टल पिस्टल निकाली और बोले जितना माल है उतना निकाल दो सभी। बोले किसी को बताया तो आपको गोली मार देंगे। हाँ जी सर।
फिर उसके बाद क्या अ,
फिर उसके बाद बोला कि आपको किसी को बताया, फ़ोन किया जा, मैंने गोली मार देनी आपको दोनों को।
किस तरफ लड़के वो गए थे बाहर?
सर, इस तरफ से आए थे, इस तरफ गए थे दोनों। हाँ जी सर।
तो फिर कितने टाइम बाद पुलिस पहुंची यहाँ?
सर, दस पंद्रह मिनट बाद पुलिस आ गई थी सर, सर को भी फ़ोन कर दिया था सर।
ਦਸ ਮੈਂ ਪੰਦਰਾਂ ਮਿੰਟ ਬਾਅਦ ਪਹੁੰਚ ਗਈ ਸਰ।
लगभग कितना कैश था आपके पास?
ਲਗਭਗ ਚੌਦਾਂ ਪੰਦਰਾਂ ਹਜ਼ਾਰ ਰੁਪਏ ਲੈ ਗਏ।
ये पंद्रह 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 हज़ार, पंद्रह चौदह हज़ार था।
ਹਾਂਜੀ।
ਇਹਦੇ ਨਾਲ ਬਹੁਤ ਮਾੜਾ ਹੋਇਆ ਹੈ, ਕਦੀ ਹੋਇਆ ਹੀ ਨਹੀਂ। ਪਿੰਡ ਛੀਨਾ ਬੇਟ ਦੇ ਨਾਲ ਅਮਰੀਕ ਸਿੰਘ ਤੇ ਉਹ ਇੱਥੇ ਕਦੀ ਘਟਨਾ ਇਹੋ ਜਿਹੀ ਹੁੰਦੀ ਤੇ ਦਿਨੇ ਜਿਹੜੀ ਹੋ ਗਈ ਘਟਨਾ, ਬਹੁਤ ਮਾੜਾ ਕੰਮ ਹੋਇਆ। ਵੱਧ ਹੀ ਹਾਂ ਹੋਣਾ ਚਾਹੀਦਾ ਉਹ ਪੁਲਿਸ ਲੱਭੇ ਉਹਨਾਂ ਬੰਦਿਆਂ ਨੂੰ, ਫੜੇ ਉਹਨਾਂ ਨੂੰ।
हम्म। तो ਕੀ
ਠੀਕ ਨੀ ਗੱਲ ਇਹੋ ਵਿਚਾਰਾ ਜਿਹਾ ਸਾਡਾ ਥੋੜੇ ਹੋਈ ਪੁਲਿਸ ਨੂੰ ਕਰਨਾ, ਹੋਰ ਹੋਰਾਂ ਕਿਹਨੂੰ ਆਖਣਾ।
ਮੇਰਾ ਨਾਮ ਪੁਨੀਤ ਮਹਾਜਨ ਹੈ ਜੀ। ਅਹ ਸਾਡਾ ਪੈਟਰੋਲ ਪੰਪ ਹੈ ਨਿਰਮਲ ਐਚਪੀ ਦੇ ਨਾਮ ਤੇ ਅਹ ਨਡਾਲੇ ਪਿੰਡ ਦੇ ਵਿੱਚ। ਅਹ ਘਟਨਾ ਤਿੰਨ ਕੁ ਵਜੇ ਦੀ ਹੈ ਜੀ। ਮੈਨੂੰ ਲੜਕਿਆਂ ਦਾ ਕਾਲ ਆਇਆ ਸੀਗਾ ਕਿ ਇੱਦਾਂ ਇੱਦਾਂ ਪੈਟਰੋਲ ਪੰਪ ਤੇ ਸਾਡੇ ਕੋਲ ਲੁੱਟ ਕਰ ਲਈ ਹੈ ਪਿਸਤੌਲ ਦਿਖਾ ਕੇ। ਇਨ ਬਿਟਵੀਨ ਫਿਰ ਮੈਂ ਕੰਟਰੋਲ ਰੂਮ ਤੇ ਕਾਲ ਕੀਤਾ ਤੇ ਇੰਟੀਮੇਟ ਕੀਤਾ। ਲੋਕਲ ਐਸਐਚਓ ਫਿਰ ਪੰਪ ਤੇ ਪਹੁੰਚੇ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਆਪਣੀ ਕਾਰਵਾਈ ਸੀਗੀ, ਬਣਦੀ ਕਾਰਵਾਈ ਕੀਤੀ। ਉਸ ਤੋਂ ਬਾਅਦ ਜਦੋਂ ਅਸੀਂ ਸੀਸੀਟੀਵੀ ਫੁਟੇਜ ਦੇਖੀ ਹੈ, ਫੁਟੇਜ ਦੇਖ ਕੇ ਤੇ ਇਦਾਂ ਲੱਗ ਰਿਹਾ ਸੀਗਾ ਕਿ ਜਿੱਦਾਂ ਵਾਕਈ ਇਹ ਜੋ ਫਿਲਮਾਂ 'ਚ ਦੇਖਦੇ ਆ, ਸੇਮ ਐਜ਼ it is ਉਦਾਂ ਹੀ ਲੁੱਟ ਦੀ ਜਿਹੜੀ ਹੈ ਵਾਰਦਾਤ ਹੋਈ ਹੈ। ਪਿਸਤੌਲ ਇਦਾਂ ਉਹਨੇ ਕੱਢ ਕੇ ਨੋਕ ਤੇ ਮੁੰਡਿਆਂ ਕੋਲ ਜਿਹੜੀ ਲੁੱਟ ਕੀਤੀ। ਬੜਾ ਅਹ, ਮੁੰਡਿਆਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੈ ਤੇ ਇਲਾਕੇ 'ਚ ਵੀ, ਤੇ ਬੜਾ ਡਰ ਦਾ ਹੀ ਮਾਹੌਲ ਹੈ। ਅੱਜ ਦੀ ਡੇਟ ਦੇ ਵਿੱਚ ਕੰਮ ਕਰਨਾ ਵੀ ਮੁਸ਼ਕਲ ਹੀ ਲੱਗਦਾ ਜੀ।